ਕਹਿੰਦੇ ਜੀ ਇੱਕ ਵਾਰੀ ਜੰਗਲ ਦੇ ਵਿੱਚ ਲੌਂਗ ਤੇ ਲਾਚੀ ਰਹਿੰਦੇ ਹੁੰਦੇ ਆ। ਲੌਂਗ ਤੇ ਲਾਚੀ ਦੀ ਬਹੁਤ ਜ਼ਿਆਦਾ ਮੁਹੱਬਤ ਹੁੰਦੀ ਹੈ। ਲੌਂਗ ਦਾ ਰੰਗ ਪੱਕਾ ਹੁੰਦਾ, ਲਾਚੀ ਗੋਰੇ ਰੰਗ ਦੀ ਹੁੰਦੀ ਹੈ, ਪਰ ਰੰਗ ਦਾ ਦੋਨਾਂ ਨੂੰ ਕਦੇ ਖਿਆਲ ਨਹੀਂ ਆਇਆ। ਮਸਤ ਰਹਿੰਦੇ ਆ, ਬਾਗ ਦੇ ਵਿੱਚ ਨੱਚਦੇ ਆ, ਟੱਪਦੇ ਆ, ਗਾਉਂਦੇ ਆ, ਝੂਮਦੇ ਆ। ਪਿਆਰ ਦੇ ਰੰਗ ਦੇ ਵਿੱਚ ਇੰਨਾ ਰੰਗੇ ਹੋਏ ਆ ਕਿ ਦੁਨੀਆ ਦੀ ਉਹਨਾਂ ਨੂੰ ਕੋਈ ਖਬਰ ਨਹੀਂ। ਇੱਕ ਦਿਨ ਕੀ ਹੁੰਦਾ, ਇੱਕ ਵਪਾਰੀ ਆਉਂਦਾ, ਜੰਗਲ ਦੇ ਵਿੱਚੋਂ ਦੀ ਲੰਘਦਾ ਅਤੇ ਉਹਨੂੰ ਮਹਿਕ ਆਉਂਦੀ ਹੈ। ਅਤੇ ਜਦੋਂ ਮਹਿਕ ਆਉਂਦੀ ਹੈ, ਸੋਚਦਾ ਕਿ ਇੰਨੀ ਪਿਆਰੀ ਮਹਿਕ ਕਿਹਦੀ ਆ ਰਹੀ ਹੈ। ਅਤੇ ਤੁਰਿਆ ਜਾਂਦਾ ਤੁਰਿਆ ਜਾਂਦਾ ਅਤੇ ਅੱਗੇ ਦੇਖਦਾ ਲਾਚੀ ਖੜ੍ਹੀ ਹੁੰਦੀ ਹੈ ਅਤੇ ਇਹ ਜਿਹੜੀ ਮਹਿਕ ਹੈ ਉਹ ਲਾਚੀ ਦੀ ਹੁੰਦੀ ਹੈ। ਅਤੇ ਵਪਾਰੀ ਜਦੋਂ ਉਹਦੇ ਕੋਲੇ ਜਾਂਦਾ, ਵਪਾਰੀ ਦੇ ਮਨ ਦੇ ਵਿੱਚ ਖੁਰਾਫਾਤ ਆਉਂਦੀ ਹੈ ਅਤੇ ਉਹਨੂੰ ਕਹਿੰਦਾ ਵੀ ਤੂੰ ਇੰਨੀ ਸੋਹਣੀ ਸੁਨੱਖੀ, ਤੇਰੀ ਇੰਨੀ ਸੋਹਣੀ ਮਹਿਕ, ਤੇਰਾ ਰੰਗ ਗੋਰਾ, ਅਤੇ ਤੂੰ ਇਸ ਬੀਆਬਾਨ ਦੇ ਵਿੱਚ ਕੀ ਕਰਦੀ ਹੈ? ਲਾਚੀ ਕਹਿੰਦੀ ਵੀ ਮੇਰਾ ਜੀਵਨ ਹੈ, ਮੈਂ ਖੁਸ਼ ਰਹਿੰਦੀ ਹਾਂ, ਮੇਰਾ ਜੰਗਲ ਹੈ, ਮੇਰਾ ਘਰ ਹੈ, ਮੇਰਾ ਸਾਰਾ ਕੁਛ ਹੈਗਾ। ਵਪਾਰੀ ਕਹਿੰਦਾ ਕਦੇ ਸ਼ਹਿਰ ਦੇਖਿਆ ਤੂੰ? ਸ਼ਹਿਰ ਦੀ ਖੂਬਸੂਰਤੀ ਦੇਖੀ ਹੈ? ਚਕਾਚੌਂਧ ਦੇਖੀ ਹੈ? ਰਾਤ ਨੂੰ ਜਗਦੀਆਂ ਰੌਸ਼ਨੀਆਂ ਦੇਖੀਆਂ ਨੇ? ਕਹਿੰਦੀ ਮੈਂ ਇਹਨਾਂ ਤੋਂ ਕੀ ਲੈਣਾ, ਮੈਂ ਰਾਤ ਨੂੰ ਚਾਨਣੀ ਦੇ ਵਿੱਚ ਰਹਿੰਦੀ ਹਾਂ, ਚੰਨ ਮੇਰੇ ਸਿਰ ਦੇ ਉੱਪਰ ਚਮਕਦਾ, ਸੂਰਜ ਦਿਨੇ ਮੈਨੂੰ ਰੌਸ਼ਨੀ ਦਿੰਦਾ ਅਤੇ ਰੁੱਖ ਮੈਨੂੰ ਸਾਰਾ ਦਿਨ ਪੱਖੀਆਂ ਝੱਲਦੇ ਆ, ਜਿਹਦੇ ਨਾਲ ਮੈਨੂੰ ਸੋਹਣੀ ਸੋਹਣੀ ਹਵਾ ਆਉਂਦੀ ਹੈ ਅਤੇ ਮੈਂ ਆਪਣੀ ਜ਼ਿੰਦਗੀ 'ਚ ਮਸਤ ਰਹਿੰਦੀ ਹਾਂ। ਅਤੇ ਵਪਾਰੀ ਉਹਨੂੰ ਪੁੱਛਦਾ, ਤੂੰ ਇਕੱਲੀ ਰਹਿੰਦੀ ਇੱਥੇ? ਕਹਿੰਦੀ ਨਹੀਂ, ਮੇਰੇ ਨਾਲ ਮੇਰਾ ਲੌਂਗ ਰਹਿੰਦਾ। ਅਤੇ ਦੂਰ ਤੋਂ ਉਹ ਦੇਖਦਾ ਹੈ ਲੌਂਗ ਨੂੰ ਲੰਘਦਿਆਂ, ਅਤੇ ਉਹ ਦੇਖਦਾ ਪੱਕਾ ਜਿਹਾ ਰੰਗ ਹੈ, ਲੌਂਗ ਆਪਣੇ ਕੰਮ 'ਚ ਵਿਅਸਤ ਹੈ, ਲੱਕੜਾਂ ਇਕੱਠੀਆਂ ਕਰ ਰਿਹਾ ਹੈ। ਅਤੇ ਵਪਾਰੀ ਉਹਨੂੰ ਕਹਿੰਦਾ ਤੂੰ ਇੰਨੀ ਸੋਹਣੀ, ਗੋਰਾ ਤੇਰਾ ਰੰਗ ਆ, ਕਾਲੇ ਜਿਹੇ ਲੌਂਗ ਨਾਲ ਕੀ ਕਰਦੀ ਹੈ ਤੂੰ? ਕਹਿੰਦੀ ਕਿਉਂ? ਕਹਿੰਦਾ ਤੇਰੇ ਲਈ ਬਹੁਤ ਖੂਬਸੂਰਤ ਰਾਜਕੁਮਾਰ ਚਾਹੀਦਾ, ਤੂੰ ਇਹਦੇ ਨਾਲ ਖੂਬਸੂਰਤ ਨਹੀਂ ਲੱਗਦੀ। ਅਤੇ ਲਾਚੀ ਹੱਸ ਪੈਂਦੀ ਹੈ, ਕਹਿੰਦੀ ਜਾ ਤੂੰ ਆਪਣਾ ਕੰਮ ਕਰ, ਮੈਂ ਇਹਦੇ ਨਾਲ ਖੁਸ਼ ਹਾਂ, ਮੈਨੂੰ ਇਹਦੇ ਨਾਲ ਪਿਆਰ ਹੈ। ਕਹਿੰਦਾ ਸੱਚੀ ਸੱਚੀ ਦੱਸ ਵੀ ਤੂੰ ਸੱਚੀ ਨੂੰ ਪਿਆਰ ਕਰਦੀ ਹੈ? ਕਹਿੰਦੀ ਹਾਂ। ਕਹਿੰਦਾ ਪਰ ਮੈਨੂੰ ਲੱਗਦਾ ਹੈ ਕਿ ਤੂੰ ਖੁਸ਼ ਨਹੀਂ ਹੈਗੀ। ਕਹਿੰਦੀ ਨਹੀਂ, ਮੈਂ ਖੁਸ਼ ਹਾਂ। ਕਹਿੰਦਾ ਮੇਰੀ ਗੱਲ ਸੁਣ, ਇਹ ਤੇਰੀ ਮੁਹੱਬਤ ਨੂੰ, ਤੇਰੇ ਖੂਬਸੂਰਤੀ ਦਾ ਮੁੱਲ ਨਹੀਂ ਪਾ ਸਕਦਾ। ਜੇ ਤੂੰ ਇੱਕ ਵਾਰੀ ਮੇਰੇ ਨਾਲ ਸ਼ਹਿਰ ਚੱਲੇ ਨਾ, ਤਾਂ ਲੋਕ ਤੇਰੀ ਖੂਬਸੂਰਤੀ ਤੋਂ ਦੰਗ ਰਹਿ ਜਾਣਗੇ, ਤੇਰੇ 'ਤੇ ਫਿਦਾ ਹੋ ਜਾਣਗੇ। ਉਹ ਕਹਿੰਦੀ ਜਾ ਆਪਣਾ ਕੰਮ ਕਰ। ਚਲੋ ਜੀ, ਵਪਾਰੀ ਚਲਾ ਜਾਂਦਾ, ਲੌਂਗ ਲਾਚੀ ਇਕੱਠੇ ਰਹਿੰਦੇ ਆ, ਫਿਰ ਵਿਅਸਤ ਹੋ ਜਾਂਦੇ ਆ, ਮਸਤ ਹੋ ਜਾਂਦੇ ਆ, ਜ਼ਿੰਦਗੀ ਬੜੀ ਖੂਬਸੂਰਤ ਬਤੀਤ ਹੁੰਦੀ ਹੈ। ਫਿਰ ਕਦੇ ਵਪਾਰੀ ਦੁਬਾਰਾ ਲੰਘਦਾ। ਇਸ ਵਾਰ ਵਪਾਰੀ ਖੁਦ ਚੱਲ ਕੇ ਆਉਂਦਾ, ਉਹ ਸੋਚਦਾ ਕਿ ਮੈਂ ਲਾਚੀ ਨੂੰ ਆਪ ਲੈ ਕੇ ਜਾਣਾ ਹੈ ਬਾਜ਼ਾਰ ਦੇ ਵਿੱਚ। ਲਾਚੀ ਮਿਲਦੀ ਹੈ, ਵਪਾਰੀ ਫਿਰ ਉਹਨੂੰ ਕਹਿੰਦਾ ਤੂੰ ਸੱਚੀ ਖੁਸ਼ ਹੈ? ਕਹਿੰਦੀ ਕਿਉਂ? ਕਹਿੰਦਾ ਲੌਂਗ ਵਰਗਾ ਪੱਕੇ ਰੰਗ ਦਾ ਮੁੰਡਾ ਤੇਰੀ ਖੂਬਸੂਰਤੀ ਦਾ ਮੁੱਲ ਨਹੀਂ ਪਾ ਸਕਦਾ, ਉਹ ਸਮਝ ਨਹੀਂ ਸਕਦਾ ਤੂੰ ਕਿੰਨੀ ਪਿਆਰੀ ਹੈ। ਕਹਿੰਦਾ ਤੈਨੂੰ ਵੀ ਨਹੀਂ ਪਤਾ ਤੂੰ ਕਿੰਨੀ ਸੋਹਣੀ ਹੈ, ਤੇਰੀ ਖੂਬਸੂਰਤੀ ਦਾ ਮੁੱਲ ਸਾਡੇ ਬਾਜ਼ਾਰ 'ਚ ਪਊਗਾ, ਤੂੰ ਮੇਰੇ ਨਾਲ ਚੱਲ। ਉਹ ਕਹਿੰਦੀ ਮੈਂ ਨਹੀਂ ਜਾਣਾ। ਚਲੋ ਜੀ, ਇਹ ਕਹਿ ਕੇ ਚਲਾ ਜਾਂਦਾ ਅਤੇ ਲਾਚੀ ਹੁਣ ਹੌਲੀ ਹੌਲੀ ਲੌਂਗ ਨੂੰ ਪੁੱਛਣ ਲੱਗਦੀ ਹੈ ਵੀ ਮੈਂ ਤੈਨੂੰ ਕਿੰਨੀ ਕੁ ਸੋਹਣੀ ਲੱਗਦੀ ਹਾਂ? ਲੌਂਗ ਕਹਿੰਦਾ ਹਾਂ ਤੂੰ ਵਧੀਆ ਹੈ। ਕਦੇ ਅੱਗੇ ਘੁੰਮਦੀ ਹੈ, ਕਦੇ ਪਿੱਛੇ ਜਾਂਦੀ ਹੈ, ਅਤੇ ਉਹਦਾ ਜੀਅ ਕਰਦਾ ਵੀ ਲੌਂਗ ਇੱਕ ਵਾਰੀ ਉਹਦੀ ਤਾਰੀਫ ਕਰੇ। ਜਿਵੇਂ ਵਪਾਰੀ ਨੇ ਉਹਨੂੰ ਦੱਸਿਆ ਵੀ ਕਿੰਨੀ ਜ਼ਿਆਦਾ ਖੂਬਸੂਰਤ ਹੈ, ਜੇ ਲੌਂਗ ਇੱਕ ਵਾਰੀ ਕਹਿ ਦੇਵੇ ਤਾਂ ਸੱਚੀ ਲੌਂਗ ਲਾਚੀ ਨੂੰ ਪਿਆਰ ਕਰਦਾ ਹੋਊਗਾ। ਹੁਣ ਲੌਂਗ ਉਹਦੇ ਨਾਲ ਹੀ ਰਿਹਾ ਤਾਂ ਉਹਨੂੰ ਐਂ ਲੱਗਦਾ ਵੀ ਠੀਕ ਹੈ, ਤੂੰ ਸੋਹਣੀ ਹੈ, ਆਪਾਂ ਮਿਲ ਕੇ ਜੀਵਨ ਬਤੀਤ ਕਰ ਰਹੇ ਹਾਂ, ਤਾਂ ਇਹ ਗੱਲ ਕਹਿਣ ਦੀ ਕੀ ਲੋੜ ਹੈ। ਇੱਕ ਦਿਨ ਲਾਚੀ ਲੌਂਗ ਨੂੰ ਪੁੱਛਦੀ ਹੈ ਵੀ ਮੈਨੂੰ ਦੱਸ, ਤੂੰ ਸੱਚੀ ਮੈਨੂੰ ਪਿਆਰ ਕਰਦਾ? ਲੌਂਗ ਕਹਿੰਦਾ ਹਾਂ।
ਲੌਂਗ ਹੈਰਾਨ ਹੁੰਦਾ ਵੀ ਮੈਨੂੰ ਇਹ ਗੱਲ ਕਿਉਂ ਪੁੱਛ ਰਹੀ ਹੈ, ਕਦੇ ਪਹਿਲਾਂ ਤਾਂ ਪੁੱਛਿਆ ਨਹੀਂ। ਹੁਣ ਲੌਂਗ ਦੇ ਅੰਦਰ ਵੀ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਆ ਵੀ ਇਹ ਇੱਦਾਂ ਕਿਉਂ, ਮਤਲਬ ਸੋਚਣ ਕਿਉਂ ਲੱਗ ਗਈ ਹੈ, ਵਾਰ-ਵਾਰ ਮੈਨੂੰ ਪੁੱਛਦੀ ਕਿਉਂ ਰਹਿੰਦੀ ਹੈ। ਲੌਂਗ ਦੇ ਅੰਦਰ ਹੌਲੀ-ਹੌਲੀ ਕਦੇ-ਕਦੇ ਉਹ ਤੋਂ ਗੁੱਸਾ ਵੀ ਆਉਣ ਲੱਗ ਜਾਂਦਾ ਵੀ ਇੱਦਾਂ ਦੇ ਇਹ ਸਵਾਲ ਕਰਨ ਵਾਲੇ ਥੋੜ੍ਹਾ ਨੇ, ਤੂੰ ਸੋਹਣੀ ਹੈ ਤਾਂ ਸੋਹਣੀ ਹੈ। ਹੁਣ ਲਾਚੀ ਨੂੰ ਇਹ ਲੱਗਣ ਲੱਗ ਜਾਂਦਾ ਵੀ ਇਹ ਮੇਰੇ ਨਾਲ ਇਸ ਤਰ੍ਹਾਂ ਵਿਵਹਾਰ ਕਿਉਂ ਕਰ ਰਿਹਾ ਹੈ, ਸ਼ਾਇਦ ਇਹ ਮੈਨੂੰ ਪਿਆਰ ਨਹੀਂ ਕਰਦਾ। ਚਲੋ ਜੀ, ਵਪਾਰੀ ਫਿਰ ਆਉਂਦਾ, ਕਿਉਂਕਿ ਵਪਾਰੀ ਨੇ ਗੱਲ ਸੋਚੀ ਹੋਈ ਕਿ ਮੈਂ ਲਾਚੀ ਨੂੰ ਇਸ ਜੰਗਲ ਚੋਂ ਲੈ ਕੇ ਜਾਣਾ ਬਾਜ਼ਾਰ ਦੇ ਵਿੱਚ। ਵਪਾਰੀ ਫਿਰ ਉਹਨੂੰ ਲਾਚੀ ਨੂੰ ਕਹਿੰਦਾ ਕਿ ਤੂੰ ਇੱਕ ਵਾਰ ਮੇਰੇ ਨਾਲ ਚੱਲ, ਬਾਜ਼ਾਰ ਦੇ ਲੋਕ ਤੇਰੀ ਖੂਬਸੂਰਤੀ ਨੂੰ ਦੇਖ ਕੇ ਦੰਗ ਰਹਿ ਜਾਣਗੇ, ਫਿਦਾ ਹੋ ਜਾਣਗੇ, ਤੇਰੀ ਖੂਬਸੂਰਤੀ ਦਾ ਮੁੱਲ ਬਾਜ਼ਾਰ ਦੇ ਵਿੱਚ ਪਊਗਾ। ਚਲੋ ਜੀ, ਲਾਚੀ ਹੁਣ ਸੱਚੀ ਕਿਤੇ ਨਾ ਕਿਤੇ ਵਪਾਰੀ ਦੀ ਗੱਲ ਨੂੰ ਸੋਚਣ ਲੱਗ ਗਈ। ਉਹਨੂੰ ਆਪਣਾ ਆਪ ਜ਼ਿਆਦਾ ਖੂਬਸੂਰਤ ਲੱਗਣ ਲੱਗ ਗਿਆ, ਉਹਨੂੰ ਜਿਹੜਾ ਲੌਂਗ ਦਾ ਪੱਕਾ ਰੰਗ ਆ ਹੋਰ ਕਾਲਾ ਲੱਗਣ ਲੱਗ ਗਿਆ। ਅਤੇ ਉਹ ਸਿੱਧੀ ਜਾਂਦੀ ਹੈ ਲੌਂਗ ਨੂੰ, ਕਹਿੰਦੀ ਮੈਨੂੰ ਇੱਕੋ ਟੱਕ ਕਹਿ ਦੇ ਵੀ ਤੂੰ ਮੈਨੂੰ ਪਿਆਰ ਕਰਦਾ ਕਿ ਨਹੀਂ ਕਰਦਾ। ਲੌਂਗ ਕਹਿੰਦਾ ਵੀ ਮੈਂ ਇਹ ਤੈਨੂੰ ਇਹ ਗੱਲ ਪੁੱਛਣ ਵਾਲੀ ਹੈ, ਮੈਂ ਤੈਨੂੰ ਪਿਆਰ ਕਰਦਾ ਮਤਲਬ ਕਰਦਾ। ਕਹਿੰਦੀ ਨਹੀਂ, ਤੂੰ ਮੇਰੇ ਤੋਂ ਨਾਰਾਜ਼ ਰਹਿੰਦਾ, ਤੂੰ ਮੇਰੇ ਨਾਲ ਬਿਹੇਵ ਨਹੀਂ ਵਧੀਆ ਕਰਦਾ, ਮੇਰੇ ਨਾਲ ਗੱਲਾਂ ਨਹੀਂ ਕਰਦਾ, ਮੇਰੇ ਨਾਲ ਬੈਠਦਾ ਨਹੀਂ, ਮੇਰੇ ਨਾਲ ਸਮਾਂ ਨਹੀਂ ਬਤੀਤ ਕਰਦਾ। ਅਤੇ ਲੌਂਗ ਕਹਿੰਦਾ ਜੇ ਤੈਨੂੰ ਨਹੀਂ ਲੱਗਦਾ ਨਾ ਪਿਆਰ ਕਰਦਾ ਤੇ ਜਾ ਫਿਰ, ਮੈਂ ਤੈਨੂੰ ਪਿਆਰ ਨਹੀਂ ਕਰਦਾ। ਜੇ ਤੂੰ ਮੇਰੇ ਦਿਲ ਨੂੰ ਨਹੀਂ ਦੇਖ ਸਕਦੀ ਫਿਰ ਮੇਰੇ ਕਹਿਣ ਨਾਲ ਵੀ ਤੈਨੂੰ ਕੋਈ ਫਰਕ ਨਹੀਂ ਪੈਣਾ। ਚਲੋ ਜੀ, ਲਾਚੀ ਨਾਰਾਜ਼ ਹੋ ਜਾਂਦੀ ਹੈ। ਵਪਾਰੀ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਲਾਚੀ ਵਪਾਰੀ ਦੇ ਘੋੜੇ 'ਤੇ ਸਵਾਰ ਹੋ ਕੇ ਤੁਰ ਪੈਂਦੀ ਹੈ ਅਤੇ ਬਾਜ਼ਾਰ 'ਚ ਚਲੀ ਜਾਂਦੀ ਹੈ। ਵਪਾਰੀ ਬਾਜ਼ਾਰ 'ਚ ਹੋਕਾ ਦੇ ਦਿੰਦਾ ਵੀ ਦੇਖੋ ਮੈਂ ਇੱਕ ਲਾਚੀ ਲੈ ਕੇ ਆਇਆ, ਇੰਨੀ ਖੂਬਸੂਰਤ ਔਰਤ ਤੁਸੀਂ ਕਿਤੇ ਨਹੀਂ ਦੇਖੀ ਹੋਣੀ। ਲੋਕ ਇਕੱਠੇ ਹੋ ਜਾਂਦੇ ਆ। ਉਹਨਾਂ ਨੇ ਕੁਦਰਤ ਦੀ ਖੂਬਸੂਰਤੀ 'ਚ ਪਲਿਆ ਹੋਇਆ ਹੁਸਨ ਕਦੇ ਨਹੀਂ ਸੀ ਦੇਖਿਆ ਅਤੇ ਪਹਿਲੀ ਵਾਰੀ ਜਦੋਂ ਦੇਖਿਆ ਤਾਂ ਦੰਗ ਰਹਿ ਗਏ। ਲੋਕ ਇਕੱਠੇ ਹੁੰਦੇ ਆ, ਦੇਖਦੇ ਆ, ਤਾਂ ਉਹ ਵਪਾਰੀ ਕਹਿੰਦਾ ਲਾਚੀ ਨੂੰ, ਕਹਿੰਦਾ ਤੂੰ ਥੋੜ੍ਹੀਆਂ ਅਦਾਵਾਂ ਦਿਖਾ, ਥੋੜ੍ਹਾ ਝੂਮ ਕੇ ਦਿਖਾ। ਹੁਣ ਲਾਚੀ ਨੂੰ ਪਹਿਲੀ ਵਾਰੀ ਇੰਨੀ ਜ਼ਿਆਦਾ ਤਾਰੀਫ ਮਿਲੀ ਹੈ ਅਤੇ ਉਹ ਝੂਮਦੀ ਹੈ, ਇੱਧਰ ਝੂਮਦੀ ਹੈ, ਉੱਧਰ ਝੂਮਦੀ ਹੈ ਅਤੇ ਮਹਿਕ ਆਉਂਦੀ ਹੈ ਅਤੇ ਲੋਕ ਬੜੇ ਖੁਸ਼ ਹੁੰਦੇ ਆ, ਉਹ ਸਿੱਕੇ ਸੁੱਟਦੇ ਆ ਅਤੇ ਉਹਦੇ ਆਲੇ ਦੁਆਲੇ ਮਦਮਸਤ ਹੋ ਜਾਂਦੇ ਆ। ਅਤੇ ਲਾਚੀ ਨੂੰ ਹੋਰ ਚਾਅ ਚੜ੍ਹਦਾ, ਉਹਨੂੰ ਐਂ ਲੱਗਦਾ ਕਿਆ ਬਾਤ ਹੈ ਕਿ ਲੋਕ ਸੱਚੀ ਮੇਰੀ ਖੂਬਸੂਰਤੀ ਨੂੰ ਪਸੰਦ ਕਰਦੇ ਆ। ਵਪਾਰੀ ਚਲਾਕ ਹੁੰਦਾ ਹੈ। ਵਪਾਰੀ ਕੀ ਕਰਦਾ, ਚੁੱਪ ਚਪੀਤਾ ਕਿਸੇ ਨਾਲ ਸੌਦਾ ਕਰਕੇ ਉਹਨੂੰ ਵੇਚ ਕੇ ਚਲਾ ਜਾਂਦਾ ਹੈ। ਉਹਨੂੰ ਇੱਕ ਹੋਰ ਬੰਦਾ ਖਰੀਦ ਲੈਂਦਾ ਹੈ, ਤਾਂ ਲਾਚੀ ਦੀ ਨੁਮਾਇਸ਼ ਕਿਸੇ ਹੋਰ ਬਾਜ਼ਾਰ 'ਚ ਲੱਗਦੀ ਹੈ, ਤਾਂ ਉਸ ਤੋਂ ਬਾਅਦ ਉਹ ਬੰਦਾ ਉਸ ਨੂੰ ਕਿਤੇ ਹੋਰ ਵੇਚ ਦਿੰਦਾ ਹੈ। ਤਾਂ ਲਾਚੀ ਦੀ ਇੱਦਾਂ ਨੁਮਾਇਸ਼ ਇੱਕ ਤੋਂ ਦੂਜੇ ਬਾਜ਼ਾਰ 'ਚ ਲੱਗਦੀ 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 ਉਹ ਬਾਜ਼ਾਰ ਦਾ ਇੱਕ ਹਿੱਸਾ ਬਣ ਕੇ ਰਹਿ ਜਾਂਦੀ ਹੈ। ਅਤੇ ਉੱਧਰੋਂ ਵਿਚਾਰਾ ਲੌਂਗ ਹੈ, ਉਹ ਲਾਚੀ ਨੂੰ ਲੱਭਦਾ ਲੱਭਦਾ ਇੱਕ ਤੋਂ ਦੂਜੀ ਥਾਂ 'ਤੇ ਭਟਕਦਾ ਹੈ। ਹੁੰਦਾ ਕੀ ਹੈ ਕਿ ਜਿਹੜੀ ਲਾਚੀ ਹੈ ਉਹ ਬਾਜ਼ਾਰ ਦੀ ਚਕਾਚੌਂਧ 'ਚ ਗਵਾਚ ਜਾਂਦੀ ਹੈ ਅਤੇ ਲੌਂਗ ਹੈ ਜਿਹੜਾ ਉਹ ਬਾਜ਼ਾਰ 'ਚ ਗਵਾਚ ਜਾਂਦਾ ਹੈ। ਗੱਲ ਇੱਥੇ ਮੁੱਕਦੀ ਹੈ ਵੀ ਜਦੋਂ ਤੁਸੀਂ ਆਪਣੇ ਸੱਚੀ ਮੁਹੱਬਤ ਨੂੰ ਛੱਡ ਕੇ, ਆਪਣੇ ਹੁਸਨ ਨੂੰ ਛੱਡ ਕੇ, ਜਿਹੜੀ ਆਪਣੇ ਤੁਹਾਨੂੰ ਕੁਦਰਤ ਨੇ ਦਿੱਤਾ ਹੋਇਆ, ਜਦੋਂ ਤੁਸੀਂ ਉਹਨੂੰ ਛੱਡ ਕੇ ਕਿਸੇ ਬਾਜ਼ਾਰ ਦੇ ਚਕਾਚੌਂਧ 'ਚ ਗਵਾਚ ਜਾਂਦੇ ਹੋ ਤਾਂ ਬਾਜ਼ਾਰ ਤੁਹਾਨੂੰ ਵੇਚ ਕੇ ਖਾ ਜਾਂਦਾ ਹੈ। ਇਹ ਸੀ ਅੱਜ ਦੀ ਕਹਾਣੀ ਲੌਂਗ ਲਾਚੀ।